ਹਾਂਜੀ ਦੋਸਤੋ, ਜਿਹੜੀ ਗੱਲ ਦਾ ਡਰ ਸੀ ਉਹੀ ਹੋਇਆ। ਸਿੱਖਾਂ ਦੇ ਵਿੱਚ ਖਾਨਾ ਜੰਗੀ ਦਿਨੋਂ ਦਿਨ ਵੱਧ ਰਹੀ ਹੈ। ਚਾਹੀਦਾ ਤਾਂ ਇਹ ਸੀ ਕਿ ਖਾਨਾ ਜੰਗੀ ਬਿਲਕੁਲ ਨਾ ਵੱਧਦੀ, ਪਾਟੋ ਝਾੜ ਨਾ ਹੁੰਦੀ ਤੇ ਸ਼੍ਰੋਮਣੀ ਅਕਾਲੀ ਦਲ ਇੱਕ ਹੁੰਦਾ, ਸਿੱਖਾਂ ਦੀ ਤਾਕਤ ਇਕੱਠੀ ਹੁੰਦੀ ਤੇ ਸਾਰੀਆਂ ਪਾਰਟੀਆਂ ਨੂੰ ਪੰਜਾਬ ਚੋਂ ਕੱਢਦੇ ਬਾਹਰਲਿਆਂ ਨੂੰ ਤੇ ਦਿਹਾਤੀ ਪਾਰਟੀ ਕਾਮਯਾਬ ਹੁੰਦੀ, ਸਿੱਖਾਂ ਦੀ ਨੁਮਾਇੰਦਗੀ ਕਰਦੀ। ਪਰ ਸਾਡੇ ਆਗੂਆਂ ਦੇ, ਲੀਡਰਾਂ ਦੀ ਪਾਟੋ ਝੀੜ ਕਰਕੇ ਆਮ ਸਿੱਖਾਂ ਦਾ ਨੁਕਸਾਨ ਹੋ ਰਿਹਾ ਹੈ, ਪੰਜਾਬ ਦਾ ਨੁਕਸਾਨ ਹੋ ਰਿਹਾ ਹੈ। ਹੁਣ ਕੀ ਹੋਇਆ ਦੋਸਤੋ, ਜਿਹੜੇ ਅਕਾਲ ਤਖਤ ਸਾਹਿਬ ਸਿੱਖਾਂ ਦੇ ਸਰਮੌਰ ਹੈ, ਸ਼੍ਰੀ ਅਕਾਲ ਤਖਤ ਸਾਹਿਬ ਛੇਵੇਂ ਪਾਤਸ਼ਾਹ ਨੇ ਰਚਨਾ ਕੀਤੀ ਤੇ ਹਰ ਇੱਕ ਸਿੱਖ ਅਕਾਲ ਤਖਤ ਨੂੰ ਆਪਣਾ ਸਿਰ ਝੁਕਾਉਂਦਾ ਹੈ। ਅਕਾਲ ਤਖਤ ਸਾਹਿਬ ਦੇ ਜਿਹੜੇ ਫੈਸਲੇ ਆ, ਉਹ ਹਰ ਇੱਕ ਸਿੱਖ ਮੰਨਣ ਦਾ ਪਾਬੰਦ ਹੁੰਦਾ ਹੈ। ਪਿਛਲੇ ਜਿਹੜੇ ਮਹੀਨਿਆਂ ਦੇ ਵਿੱਚ ਦੋ ਦਸੰਬਰ ਨੂੰ ਜਿਹੜਾ ਹੁਕਮਨਾਮਾ ਆਇਆ, ਸੰਦੇਸ਼ ਆਇਆ ਸਿੰਘ ਸਾਹਿਬ ਦਾ, ਆ ਸਿੱਖਾਂ ਦੀ ਦਿਹਾਤੀ ਪਾਰਟੀ ਨੂੰ, ਜਿਹੜੀ ਸਿੱਖਾਂ ਦੀ ਸਿਆਸੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਉਹ ਦੋ ਦਸੰਬਰ ਦੇ ਹੁਕਮਨਾਮੇ ਦੇ ਵਿੱਚੋਂ ਜਿਹੜੀ ਸਿਆਸੀ ਸਜ਼ਾ ਸੀ ਉਹ ਬਾਕੀ ਸੀ ਤੇ ਧਾਰਮਿਕ ਸਜ਼ਾ ਭੁਗਤ ਲਈ ਸੀ। ਲੋਕਾਂ ਨੇ ਕਿਹਾ ਕਿ ਬੜਾ ਚੰਗਾ ਹੁਕਮਨਾਮਾ ਆਇਆ, ਅਕਾਲ ਤਖਤ ਸਾਹਿਬ ਦੀ ਜਿਹੜੀ ਮੁੜ ਇੱਜ਼ਤ ਬਹਾਲ ਹੋਈ ਹੈ ਤੇ ਗੈਰ ਸਿੱਖਾਂ ਨੇ ਵੀ ਅਕਾਲ ਤਖਤ ਨੂੰ ਸੀਸ ਝੁਕਾਇਆ ਕਿ ਸਿੱਖਾਂ ਦਾ ਵਿਧੀ ਵਿਧਾਨ ਬਹੁਤ ਵਧੀਆ ਹੈ, ਐਡੇ ਐਡੇ ਲੀਡਰ ਆ ਕੇ ਅੱਗੇ ਅਕਾਲ ਤਖਤ ਤੇ ਝੁਕਦੇ ਹੈ। ਪਰ ਸਾਡੇ ਲੀਡਰਾਂ ਨੂੰ ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਕਿਸ ਦੀ ਨਜ਼ਰ ਲੱਗੀ, ਪਤਾ ਨਹੀਂ ਕਿਹੜੇ ਸਲਾਹਕਾਰਾਂ ਨੇ ਪੁੱਠੀ ਪੱਟੀ ਪੜ੍ਹਾਈ ਕਿ ਚੱਲਦੇ ਚੱਲਦੇ ਲੀਹ ਤੋਂ ਲਹਿ ਗਏ। ਜਿਹੜੀ ਸਜ਼ਾ ਸਿਆਸੀ ਸੀ ਉਹਦੇ ਵਿੱਚ ਇਹੋ ਜਿਹਾ ਉਥਲ-ਪੁਥਲ ਹੋਈ, ਜਿਹੜੀ ਅਕਾਲ ਤਖਤ ਸਾਹਿਬ ਨੇ ਸੱਤ ਮੈਂਬਰੀ ਕਮੇਟੀ ਬਣਾਈ ਸੀ, ਨਾ ਤੇ ਉਹ ਕਮੇਟੀ ਨੇ ਕੋਈ ਚੱਜ ਦਾ ਕੰਮ ਕੀਤਾ ਹੈ। ਪਹਿਲਾਂ ਪਚੱਤਰ ਦਿਨ ਮੀਟਿੰਗ ਨਾ ਕੀਤੀ ਤੇ ਜਥੇਦਾਰ ਸਾਹਿਬ ਨੇ ਕੋਈ ਗੌਰ ਨਾ ਕੀਤੀ, ਇੰਗਲੈਂਡ ਚਲੇ ਗਏ। ਲੋਕ ਉਹਨਾਂ ਦੇ ਮੂੰਹ ਵੱਲ ਦੇਖਦੇ ਰਹੇ ਤੇ ਜਿਹੜੀ ਪਾਟੋ ਝੀੜ ਆ ਉਹ ਵੱਧਦੀ ਰਹੀ। ਚਾਹੀਦਾ ਤਾਂ ਇਹ ਸੀ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਦੋਨੇ ਧਿਰਾਂ ਨੂੰ ਬਹਾਉਂਦੇ, ਸੱਤ ਮੈਂਬਰੀ ਕਮੇਟੀ ਨੂੰ ਬਹਾਉਂਦੇ, ਉਧਰ ਜਿਹੜੇ ਦੂਜੇ ਅਕਾਲੀ ਦਲ ਦੇ ਬੰਦੇ ਭਰਤੀ ਕਰਨ ਲੱਗੇ ਸੀ ਉਹਨਾਂ ਨੂੰ ਰੋਕਦੇ ਵੀ ਭਾਈ ਤੁਸੀਂ ਭਰਤੀ ਨਾ ਕਰੋ, ਆਹ ਕਮੇਟੀ ਨੂੰ ਨਾਲ ਲੈ ਕੇ ਭਰਤੀ ਕਰੋ। ਸਖਤੀ ਦੇ ਨਾਲ ਕਹਿ ਦਿੰਦੇ, ਕੋਈ ਅਕਾਲ ਤਖਤ ਸਾਹਿਬ ਦਾ ਹੁਕਮ ਨਹੀਂ ਸੀ ਮੋੜਦਾ, ਸਭ ਨੂੰ ਮੰਨਣਾ ਪੈਂਦਾ। ਪਰ ਜਥੇਦਾਰ ਸਾਹਿਬ ਨੇ ਵਿੱਚ ਵਿਚਾਲੇ ਦਾ ਰਸਤਾ ਅਪਣਾਇਆ, ਉਹ ਇੰਗਲੈਂਡ ਚਲੇ ਗਏ, ਵਿਦੇਸ਼ਾਂ ਦੇ ਵਿੱਚ ਚਲੇ ਗਏ, ਜਿਹੜਾ ਮਸਲਾ ਸੀ ਉਹ ਲਟਕ ਗਿਆ, ਸਿੱਖ ਝਾਕਦੇ ਰਹੇ। ਉਹਨਾਂ ਨੇ ਕਿਹਾ ਕਿ ਅਸੀਂ ਵੀਹ ਲੱਖ ਬੰਦੇ ਦੀ ਭਰਤੀ ਕਰ ਲਈ, ਦਸ ਲੱਖ ਦੀ ਕਰ ਲਈ, ਤੀਹ ਲੱਖ ਦੀ ਕਰ ਲਈ, ਪਰ ਗਰਾਊਂਡ ਪੱਧਰ ਤੇ ਲੋਕ ਜਾਣਦੇ ਕਿੰਨੀ ਕੁ ਭਰਤੀ ਹੋਈ। ਇਸ ਤਰ੍ਹਾਂ ਪਾਟੋ ਝੀੜ ਵਧੀ ਤੇ ਹੁਣ ਕੀ ਹੋਇਆ ਹੁਣ ਅਕਾਲ ਤਖਤ ਦੇ ਜਿਹੜੇ ਜਥੇਦਾਰ ਕੇਸਗੜ੍ਹ ਸਾਹਿਬ ਤੇ ਅਕਾਲ ਤਖਤ ਅੰਮ੍ਰਿਤਸਰ ਦੇ ਜਥੇਦਾਰ ਸੀ ਗਿਆਨੀ ਰਘਵੀਰ ਸਿੰਘ, ਉਹਨਾਂ ਨੂੰ ਕੱਲ੍ਹ ਉਹਨਾਂ ਦੇ ਅਹੁਦਿਆਂ ਤੋਂ ਲਾਹ ਦਿੱਤਾ ਗਿਆ। ਅੰਤਰਿਮ ਕਮੇਟੀ ਦੀ ਮੀਟਿੰਗ ਹੋਈ। ਅੰਤਰਿਮ ਕਮੇਟੀ ਨੇ ਅਕਾਲ ਤਖਤ ਦੇ ਜਥੇਦਾਰ ਸੀ ਜਿਹੜੇ, ਉਹਨਾਂ ਦੀਆਂ ਸੇਵਾਵਾਂ ਖਤਮ ਕਰ ਦਿੱਤੀਆਂ ਤੇ ਸਿੱਖਾਂ ਦੇ ਵਿੱਚ ਇੱਕ ਭੁਚਾਲ ਆ ਗਿਆ। ਉਸ ਭੁਚਾਲ ਨੇ ਐਸੀ ਪਾਟੋ ਝੀੜ ਖੜ੍ਹੀ ਕਰ ਦਿੱਤੀ ਸਿੱਖਾਂ ਦੇ ਵਿੱਚ ਕਿ ਅੱਜ ਜਿਹੜੀਆਂ ਬੁੱਢਾ ਦਲ ਦੀਆਂ ਜਥੇਬੰਦੀਆਂ, ਬਾਬਾ ਬਲਬੀਰ ਸਿੰਘ ਉਹਦੀ ਅਗਵਾਈ ਦੇ ਵਿੱਚ ਸਾਰੇ ਦਲ ਚੱਲਦੇ ਐ, ਭਾਵੇਂ ਤਰਨਾ ਦਲ ਹੋਵੇ, ਭਾਵੇਂ ਬਿਧੀ ਚੰਦ ਦਲ ਹੋਵੇ, ਭਾਵੇਂ ਬਾਬਾ ਮੇਜਰ ਸਿੰਘ ਸੋਢੀ ਹੋਣ, ਕੁਲਵਿੰਦਰ ਸਿੰਘ ਹੋਣ, ਬਾਬਾ ਰਾਜਾ ਰਾਮ, ਸਾਰੇ ਨਿਹੰਗ ਸਿੰਘਾਂ ਦੀਆਂ ਕਹਿਣ ਤੋਂ ਭਾਵ ਬਾਬਾ ਬਲਬੀਰ ਸਿੰਘ ਨੂੰ ਉਹਨਾਂ ਨੇ ਆਪਣਾ ਸਰਪ੍ਰਸਤ ਮੰਨਿਆ ਹੋਇਆ ਹੈ। ਤੇ ਬਾਬਾ ਬਲਬੀਰ ਸਿੰਘ ਪਿਛਲੇ ਦਿਨੀਂ ਗਿਆਨੀ ਰਘਵੀਰ ਸਿੰਘ ਨੂੰ ਮਿਲ ਕੇ ਆਏ ਸੀ, ਕਿਹਾ ਸੀ ਕਿ ਤੁਸੀਂ ਅਹੁਦਾ ਨਾ ਛੱਡਿਓ, ਸਾਨੂੰ ਬੁਲਾਇਓ ਜਿੱਦੇ ਦਿੱਕਤ ਆ ਗਈ। ਪਰ ਜਥੇਦਾਰ ਸਾਹਿਬ ਨੇ ਕੁਝ ਨਹੀਂ ਦੱਸਿਆ। ਫਿਰ ਵੀ ਬਾਬਾ ਬਲਬੀਰ ਸਿੰਘ ਨੇ ਸਾਰੀਆਂ ਜਥੇਬੰਦੀਆਂ ਨੂੰ ਮੀਟਿੰਗ ਕਰ ਲਈ ਹੈ। ਹੋਲਾ ਮਹੱਲਾ ਚੱਲ ਰਿਹਾ ਸੀ ਅਨੰਦਪੁਰ ਸਾਹਿਬ ਦੇ ਵਿੱਚ, ਨਿਹੰਗ ਸਿੰਘ ਜਥੇਬੰਦੀਆਂ ਤੇ ਉੱਥੇ ਪਹੁੰਚ ਹੀ ਚੁੱਕੀਆਂ ਸੀ। ਪਰ ਉਧਰੋਂ ਦਸ ਤਰੀਕ ਨੂੰ ਜਿਹੜਾ ਨਵਾਂ ਜਥੇਦਾਰ ਕੇਸਗੜ੍ਹ ਸਾਹਿਬ ਦਾ ਹੈ ਕੁਲਦੀਪ ਸਿੰਘ ਗੜਗੱਜ, ਉਹਦੀ ਤਾਜਪੋਸ਼ੀ ਹੋਣੀ ਸੀ। ਹੁਣ ਤਾਜਪੋਸ਼ੀ ਦੇ ਉੱਤੇ ਬਾਬਾ ਬਲਬੀਰ ਸਿੰਘ ਨੇ ਦੋ ਟੁੱਕ ਕਹਿ ਦਿੱਤਾ ਹੈ ਕਿ ਅਸੀਂ ਤਾਜਪੋਸ਼ੀ ਨਹੀਂ ਹੋਣ ਦਿਆਂਗੇ। ਦੋਸਤੋ, ਉੱਥੇ ਨੁਕਸਾਨ ਵੀ ਹੋ ਸਕਦਾ ਹੈ, ਉੱਥੇ ਵੱਡੀ ਲੜਾਈ ਵੀ ਹੋ ਸਕਦੀ ਹੈ। ਜੇਕਰ ਤਾਜਪੋਸ਼ੀ ਕਰਨ ਦੀ ਕੋਸ਼ਿਸ਼ ਕੀਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਂ ਆਗੂਆਂ ਨੇ ਜਾਂ ਉੱਥੋਂ ਦੇ ਲੋਕਲ ਮੈਨੇਜਮੈਂਟ ਨੇ, ਤੇ ਨਿਹੰਗ ਸਿੰਘ ਉਹਨਾਂ ਦੇ ਵਿੱਚ ਜਾ ਕੇ ਫਿਰ ਖਲਲ ਪਾ ਸਕਦੇ ਐ। ਉੱਥੇ ਕੁਝ ਵੀ ਹੋ ਸਕਦਾ ਹੈ। ਨਿਹੰਗ ਸਿੰਘ ਫੌਜਾਂ ਦਾ ਸਾਰਿਆਂ ਨੂੰ ਪਤਾ ਹੈ ਕਿ ਉਹ ਕੀ ਕਰਦੀਆਂ ਹੁੰਦੀਆਂ, ਉਹਨਾਂ ਨੇ ਟਾਈਮ ਨਹੀਂ ਲਾਉਣਾ। ਇਸ ਲਈ ਹੁਣ ਜਿਹੜੀ ਗੱਲ ਹੈ, ਗੰਦਲ ਹੈ, ਉਹ ਵੱਧ ਚੁੱਕੀ ਹੈ, ਜਿਹੜੀ ਪਾਟੋ ਝੀੜ ਹੈ ਹੋਰ ਵੱਧ ਚੁੱਕੀ ਹੈ। ਹੁਣ ਕਿਹੜੀਆਂ ਕਿਹੜੀਆਂ ਜਥੇਬੰਦੀਆਂ ਪਹੁੰਚਦੀਆਂ? ਬਾਬਾ ਬਲਬੀਰ ਸਿੰਘ ਨੇ ਸਾਰੀਆਂ ਜਥੇਬੰਦੀਆਂ ਨੂੰ ਕਹਿ ਦਿੱਤਾ ਹੈ ਕਿ ਅਨੰਦਪੁਰ ਸਾਹਿਬ ਸਾਰੀਆਂ ਜਥੇਬੰਦੀਆਂ ਪਹੁੰਚੋ, ਜਿਹੜੇ ਅਜੇ ਨਹੀਂ ਪਹੁੰਚੇ ਸੀ, ਵੀ ਸਾਰੀਆਂ ਜਥੇਬੰਦੀਆਂ ਅਨੰਦਪੁਰ ਸਾਹਿਬ ਪਹੁੰਚ ਜਾਓ ਤੇ ਨਵੇਂ ਜਥੇਦਾਰਾਂ ਦੀ ਜਿਹੜੀ ਤਾਜਪੋਸ਼ੀ ਹੈ ਉਹ ਨਹੀਂ ਹੋਣ ਦਿਆਂਗੇ। ਸੱਜਣੋ, ਇਹ ਬਹੁਤ ਮੰਦਭਾਗਾ ਸੰਗਤ ਜੀ, ਸਿੱਖਾਂ ਦੇ ਵਿੱਚ ਇੰਨਾ ਰੌਲਾ ਰੱਪਾ ਨਹੀਂ ਪੈਣਾ ਚਾਹੀਦਾ ਸੀ, ਕਿਉਂਕਿ ਜਿਹੜੇ ਦਲ ਨੇ ਨਿਹੰਗ ਸਿੰਘ ਨੇ, ਉਹ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਮਿਲ ਕੇ ਚੱਲਦੇ ਇੰਨੇ ਸਾਲਾਂ ਦੇ, ਉਹਨਾਂ ਦੇ ਵਿਧਾਨ ਲੱਗੇ ਹੋਏ ਆ ਗੁਰਦੁਆਰਿਆਂ 'ਚੋਂ, ਉਹਨਾਂ ਦਾ ਸਤਿਕਾਰ ਕਰਿਆ ਜਾਂਦਾ ਹੈ। ਪਰ ਹੁਣ ਉਹ ਕੀ ਕਰਨ, ਜਦੋਂ ਫੈਸਲੇ ਇਹੋ ਜਿਹੇ ਸਾਡੇ ਲੀਡਰ ਲੈਂਦੇ ਆ, ਫਿਰ ਉਹਨਾਂ ਨੂੰ ਵੀ ਅਸੀਂ ਕੀ ਕਹਿ ਸਕਦੇ ਆ?
ਇਹ ਫੈਸਲਾ ਲੈਣ ਤੋਂ ਪਹਿਲਾਂ ਸੋਚਣਾ ਚਾਹੀਦਾ ਸੀ। ਆ ਬਿਕਰਮ ਸਿੰਘ ਮਜੀਠੀਆ, ਉਹਨਾਂ ਦਾ ਦੇਖੋ ਬਿਆਨ ਆਇਆ, ਉਹ ਕਿੰਨੇ ਸੁਖਬੀਰ ਸਿੰਘ ਬਾਦਲ ਦੇ ਨੇੜੇ ਸੀ, ਉਹਨਾਂ ਦੇ ਰਿਸ਼ਤੇਦਾਰ ਸੀ, ਪਰ ਉਹਨਾਂ ਨੇ ਵੀ ਸਾਥ ਛੱਡ ਦਿੱਤਾ। ਫਿਰ ਬਲਵਿੰਦਰ ਸਿੰਘ ਭੂੰਦੜ ਨੇ ਕਿਹਾ ਕਿ ਮੇਰਾ ਬਿਆਨ ਨਹੀਂ ਆਇਆ ਜਿਹੜਾ ਮੈਂ ਮਜੀਠੀਆ ਦੇ ਖਿਲਾਫ ਦਿੱਤਾ ਹੈ। ਭਾਵ ਕਿੰਨੇ ਅਕਾਲੀ ਆਗੂਆਂ ਨੇ ਅਸਤੀਫੇ ਦੇ ਦਿੱਤੇ ਹੈ ਤੇ ਬਹੁਤ ਜ਼ਿਆਦਾ ਸਿੱਖ ਪੰਥ ਦਾ ਨੁਕਸਾਨ ਹੋਇਆ। ਮੈਂ ਅਜੇ ਵੀ ਬੇਨਤੀ ਕਰਦਾ ਸਾਡੇ ਆਗੂਆਂ ਨੂੰ ਕਿ ਜਿਹੜੇ ਵੀ ਸਾਡੇ ਸਨਮਾਨਯੋਗ ਆਗੂ ਅਕਾਲੀ ਦਲ ਦੇ, ਉਹਨਾਂ ਨੂੰ ਰਲ ਮਿਲ ਕਰਕੇ ਬੈਠਣਾ ਚਾਹੀਦਾ। ਇਸ ਤਰ੍ਹਾਂ ਦੇ ਨਫੇ ਨੁਕਸਾਨ ਵਿਚਾਰਨੇ ਚਾਹੀਦੇ ਆ। ਜੇਕਰ ਜਥੇਦਾਰਾਂ ਨੂੰ ਵਾਪਸ ਲਾਉਣਾ ਪੈਂਦਾ ਹੈ, ਗਿਆਨੀ ਰਘਬੀਰ ਸਿੰਘ, ਗਿਆਨੀ ਸੁਲਤਾਨ ਸਿੰਘ, ਉਹਨਾਂ ਦੇ ਵਿੱਚ ਕੋਈ ਨੁਕਸ ਨਹੀਂ, ਕਸੂਰ ਨਹੀਂ, ਦੋਸ਼ ਨਹੀਂ, ਉਹਨਾਂ ਨੂੰ ਵਾਪਸ ਚਾਰਜ ਦੇ ਦੇਣਾ ਚਾਹੀਦਾ ਦੋਨੇ ਥਾਵਾਂ ਤੇ ਜਥੇਦਾਰ। ਕੋਈ ਗੱਲ ਨਹੀਂ, ਪਹਿਲਾਂ ਸਰਸੇ ਵਾਲੇ ਦਾ ਹੁਕਮਨਾਮਾ ਹੋਇਆ, ਫਿਰ ਵਾਪਸ ਲਿਆ, ਖਾਰਜ ਕੀਤਾ, ਫਿਰ ਪੰਜ ਪਿਆਰਿਆਂ ਨੂੰ ਡਿਊਟੀ ਤੋਂ ਫਾਰਗ ਕੀਤਾ। ਇਹ ਫੈਸਲੇ ਕੋਈ ਚੰਗੇ ਨਹੀਂ ਸੀ। ਇਹਨਾਂ ਨਾਲ ਸਿੱਖ ਪੰਥ ਦੀ ਕਿਰਕਰੀ ਹੋਈ ਹੈ, ਸਿੱਖਾਂ ਦੀ ਬਦਨਾਮੀ ਹੋਈ ਹੈ। ਤੇ ਹੁਣ ਵੀ ਜੇਕਰ ਇਕੱਠੇ ਬੈਠ ਕੇ ਕੋਈ ਗੱਲ ਬਣਦੀ ਹੈ, ਬਣਾ ਲੈਣੀ ਚਾਹੀਦੀ ਹੈ। ਨਾ ਹੀ ਸਾਨੂੰ ਨਿਹੰਗ ਸਿੰਘ ਜਥੇਬੰਦੀਆਂ ਨਾਲ ਵਿਗਾੜਨੀ ਚਾਹੀਦੀ ਹੈ, ਨਾ ਹੀ ਸੰਪਰਦਾਵਾਂ ਟਕਸਾਲਾਂ ਨਾਲ। ਸਾਨੂੰ ਸਾਰਿਆਂ ਨੂੰ ਰਲ ਮਿਲ ਕਰਕੇ ਚੱਲਣਾ ਚਾਹੀਦਾ ਹੈ। ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸੀਨੀਅਰ ਆਗੂ ਹੈ, ਉਹਨਾਂ ਨੂੰ ਆਪਣੇ ਸਲਾਹਕਾਰਾਂ ਦੇ ਮਗਰ ਲੱਗਣ ਦੀ ਬਜਾਏ ਲੋਕਾਂ ਤੋਂ ਫੀਡਬੈਕ ਲੈਣੀ ਚਾਹੀਦੀ ਹੈ। ਜਿਹੜੇ ਲੋਕ ਵੋਟਾਂ ਪਾਉਂਦੇ ਪਿੰਡਾਂ ਚੋਂ ਅਕਾਲੀ ਦਲ ਨੂੰ, ਉਹਨਾਂ ਦੀ ਰਾਏ ਲੈਣੀ ਚਾਹੀਦੀ ਹੈ। ਗਰਾਊਂਡ ਪੱਧਰ ਤੇ ਦੇਖਣਾ ਚਾਹੀਦਾ ਹੈ ਵੀ ਕੀ ਹੋ ਰਿਹਾ ਹੈ। ਇਸ ਲਈ ਇੰਨੀਆਂ ਕੁ ਦੋਸਤੋ ਵਿਚਾਰਾਂ ਸੀ। ਦੇਖਦੇ ਹਾਂ ਅੱਗੇ ਚੱਲ ਕੇ ਕੀ ਬਣਦਾ। ਸੱਚ ਤੇ ਸਟੀਕ ਸੁਣਨ ਲਈ ਸਾਡੇ ਚੈਨਲ ਨੂੰ ਜੇਕਰ ਚੰਗਾ ਲੱਗਿਆ ਤੇ ਸਬਸਕ੍ਰਾਈਬ ਤੁਸੀਂ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।